ਨੂੰਹ ਵੀ ਬਾਹਰ ਬੈਠੀ ਹੈਗੀ ਤੇ ਤਾਂ ਵੀ ਆਪਦਾ ਟਾਈਮ ਚੋਂ ਟਾਈਮ ਕੱਢ ਕੇ ਤਾਂ ਵੀ ਫਿਰ ਅਸੀਂ ਆਪਦੇ ਮੁੱਦੇ ਨਾਲ ਜੁੜੇ ਆ।
ਜੀ। ਹੂੰ। ਪਰ ਧਰਨੇ ਤੇ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ ਸੀ। ਹਾਂ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਸੇ ਇਸੇ ਤਰ੍ਹਾਂ ਹੀ ਆਉਂਦੇ ਰਹਾਂ।
ਉਹ ਹਾਲਤ ਹੋਊਗੀ, ਇੰਦਰਾ ਨੂੰ ਵੱਜੀ ਸੀ ਨਾ ਗੋਲੀ, ਇਹਦੇ ਪਿੱਛੋਂ ਵੇਂਦਾ ਨਹੀਂ ਬਣਦਾ ਕੀ ਆਹ ਕਾਹਦੇ।
ਹੂੰ। ਤੇ ਖੜੇ ਆ ਜਿੱਥੇ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅ, ਕਾਫੀ ਜ਼ਿਆਦਾ ਅ, ਜਿਹੜੇ ਬਿਆਨ ਆ ਰਹੇ ਹੈਗੇ। ਅ, ਹਾਈ ਕੋਰਟ ਵੱਲੋਂ ਵੀ ਬਿਆਨ ਆਇਆ ਹੈਗਾ ਕਿ ਅਸੀਂ ਉਹਦੀ ਸਿਹਤ ਨੂੰ ਲੈ ਕੇ ਕਹਿੰਦੇ ਆ ਵੀ ਸਿਹਤ ਜ਼ਰੂਰੀ ਹੈ, ਜਿੱਥੇ ਕਿ ਡੱਲੇਵਾਲ ਸਾਨੂੰ ਸਾਹਿਬ ਉਹ ਜ਼ਰੂਰੀ ਹੈ, ਜਿੱਥੇ ਸਾਨੂੰ ਕੋਈ ਇੱਕ ਮੋਰਚਾ ਲੱਗਿਆ ਉਹ ਨਹੀਂ ਜ਼ਰੂਰੀ। ਆਪੇ ਇੱਥੇ ਲੋਕ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਵੇਂ ਸਮਝਦੇ ਹੋ ਅੰਕਲ ਜੀ, ਜਿਹੜਾ ਮੋਰਚਾ ਲੱਗਿਆ ਹੋਏਗਾ, ਡੱਲੇਵਾਲ ਦੀ ਸਿਹਤ ਨੂੰ ਉੱਨੀ ਸਾਲ ਉੱਨੀ ਦਿਨ ਹੋ ਗਏ ਆ, ਉਹਨਾਂ ਨੇ ਕੁਝ ਖਾਧਾ ਪੀਤਾ ਨਹੀਂਗਾ, ਕਿਵੇਂ ਲੱਗ ਰਿਹਾ ਤੁਹਾਨੂੰ ਜੀ?
ਇਹ ਜੀ ਚਾਹੇ ਮਾਨਯ ਹਾਈ ਕੋਰਟ ਹੈ, ਚਾਹੇ ਸਰਕਾਰਾਂ ਨੇ, ਹਾਂ, ਮੈਂ ਸਾਰਿਆਂ ਨੂੰ ਇਹਨਾਂ ਨੂੰ ਇੱਕੇ ਸ- ਨਿਸ਼ਾਨੇ ਤੇ, ਇੱਕ ਪੁਆਇੰਟ ਤੇ ਖੜੇ ਨਾ, ਸਿਰਫ ਬਿਆਨਾਂ ਦੇ ਸਿਰ ਤੇ ਖੜੇ ਨਾ।
ਜੀ ਜੀ ਜੀ
ਇਹ ਇਹ ਜਿਹੜੀ ਜਨਤਾ ਹੈ, ਇਹਨਾਂ ਦਾ ਇਹਨਾਂ ਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ।
ਜੀ
ਸਿਰਫ ਅਸੀਂ ਇੱਥੇ ਸਾਨੂੰ ਸਾਡੇ ਲੀਡਰ ਨੂੰ ਚੱਕ ਕੇ ਵੀ ਲਿਜਾਂਦੇ ਆ, ਪੁਲਿਸ ਸਾਡੇ ਤੇ ਵਾਰ ਵੀ ਕਰ ਰਹੀ ਹੈ।
ਹਾਂ ਜੀ
ਇੱਕ ਪਾਸੇ ਸਾਡੇ ਇਹ ਦੇ ਰਹੇ ਬਿਆਨ, ਕੋਈ ਬਿਆਨਾਂ ਦਾ ਫਾਇਦਾ ਨਹੀਂ। ਅਸੀਂ ਮਰਨ ਵਾਸਤੇ, ਲੜਨ ਵਾਸਤੇ ਇੱਥੇ ਖੜੇ ਹਾਂ।
ਹਾਂ
ਸਰਕਾਰਾਂ ਜਦੋਂ ਮਰਜ਼ੀ ਆਉਣ, ਜਦੋਂ ਸਾਨੂੰ ਮਰਜ਼ੀ ਮਾਰਨ, ਜਦੋਂ ਮਰਜ਼ੀ ਲਤਾੜਨ, ਪਰ ਅਸੀਂ ਆਪਦੀਆਂ ਹੱਕੀ ਮੰਗਾਂ ਜੋ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਇਕੱਲੇ ਕਿਸਾਨਾਂ ਮਜ਼ਦੂਰੀਆਂ ਮਜ਼ਦੂਰਾਂ ਦੀਆਂ ਨਹੀਂ, ਇਹ ਸਾਰੇ ਵਰਲਡ ਦੀਆਂ, ਸਾਰੇ ਸੰਸਾਰ ਦੀਆਂ, ਸਾਰੇ ਸੰਸਾਰ ਦੀ ਜਿਹੜੀ ਲੜਾਈ ਹੈ ਉਹ ਮੈਦਾਨ ਦੇ ਵਿੱਚ ਹੈ।
ਹਾਂ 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 ਜੀ
ਜਿਹੜਾ ਆਉਣਾ ਚਾਹੁੰਦਾ ਉਹ ਆ ਸਕਦਾ, ਨਹੀਂ ਅਸੀਂ ਕਿਸੇ ਨੂੰ ਜੂੜ ਪਾ ਕੇ ਲਿਆਉਂਦੇ ਨਹੀਂ। ਅਸੀਂ ਮਰਨ ਵਾਸਤੇ ਔਰ ਲੜਨ ਵਾਸਤੇ ਡਟੇ ਹੋਏ, ਮਰਨ ਬਾਅਦ ਲੜ ਕੇ ਇਹ ਸੰਸਾਰ ਦੀ ਜੰਗ ਹੈ ਜਿਹੜੀ, ਵਰਲਡ ਦੀ ਜੰਗ ਹੈ ਜਿਹੜੀ, ਇਹਨੂੰ ਜਿੱਤਾਂਗੇ ਜਾਂ ਸਾਡੀਆਂ ਇੱਥੋਂ ਲਾਸ਼ਾਂ ਜਾਣਗੀਆਂ ਜਾਂ ਜਿੱਤ ਕੇ ਜਾਵਾਂਗੇ।
ਜੀ ਬਿਲਕੁਲ। ਕਿਵੇਂ ਲੱਗ ਰਿਹਾ ਦਿਨੋਂ ਦਿਨ ਹੁਣ ਇੱਥੇ ਰਸ਼ ਜਿਹੜਾ ਵੱਧ ਰਿਹਾ ਹੈਗਾ, ਲੋਕੀ ਹੁਣ ਆਪ ਮੁਹਾਰੇ ਆ ਰਹੇ ਹੈਗੇ, ਅ, ਕੀ ਕਹਿ ਰਹੇ ਹੋ ਜਿਹੜੇ ਹੋਰ ਅ, ਜਥੇਬੰਦੀਆਂ ਵਾਲੇ ਘਰੇ ਬੈਠੇ ਆ?
ਨਹੀਂ, ਜਿਹੜੇ ਘਰੇ ਬੈਠੇ ਆ ਜਾਂ ਜਿਹੜੇ ਆ ਕੇ ਮੁੜ ਰਹੇ ਆ, ਸਾਨੂੰ ਸਾਡੀ ਉਹਨਾਂ ਨੂੰ ਬੇਨਤੀ ਹੈ, ਇੱਥੇ ਮੋਰਚੇ 'ਚ ਡਟੋ, ਮੋਰਚੇ 'ਚ ਪਹਿਰਾ ਦਿਓ।
ਹਾਂ
ਇੱਥੇ ਤਾਂ ਮੌਤ ਦੀ ਲੜਾਈ, ਹਰਦਮ ਮੌਤ ਖੜੀ ਆ ਮੂਹਰੇ।
ਜੀ
ਜਿਹੜੇ ਆ ਕੇ ਜਾ ਰਹੇ ਆ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ, ਜਿਹੜੇ ਘਰੇ ਬੈਠੇ ਆ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ।
ਹਾਂ
ਜਿਹੜੇ ਮੋਰਚੇ 'ਚ ਡਟਣਗੇ ਸਿਪਾਹੀ ਉਹੀ ਕਹਾਉਣਗੇ।
ਹਾਂ
ਜਿਹੜੀਆਂ ਫੌਜਾਂ ਮੈਦਾਨਾਂ 'ਚ ਡਟਦੀਆਂ, ਜਿੱਤ ਉਹੀ ਹਾਸਲ ਕਰਦੀਆਂ।
ਹਾਂ ਜੀ ਹਾਂ
ਜਿਹੜੀਆਂ ਆ ਕੇ ਮੁੜਦੀਆਂ ਜਾਂ ਘਰੇ ਬੈਠੀਆਂ, ਉਹਨਾਂ ਦੇ ਹਿੱਸੇ ਕਦੇ ਜਿੱਤ ਪ੍ਰਾਪਤ ਨਹੀਂ ਹੁੰਦੀ।
ਜੀ
ਹਾਂ, ਮੋ ਜਿੱਤ ਉਹਨਾਂ ਦੇ ਹਿੱਸੇ ਆਊ ਜਿਹੜੇ ਇੱਥੇ ਮੈਦਾਨ 'ਚ ਖੜੇ ਆ, ਲੜ ਲੜਨਗੇ ਔਰ ਜਿੱਤਣਗੇ।
ਜੀ। ਇਹ ਬਾਈ ਕਿਵੇਂ ਲੱਗ ਰਿਹਾ ਤੁਹਾਨੂੰ ਵੀ ਜਿਹੜਾ ਇਹ ਮੋਰਚਾ ਕਾਫੀ ਟਾਈਮ ਤੋਂ ਚੱਲ ਰਿਹਾ ਹੈਗਾ, ਹੁਣ ਇੱਥੇ ਰਸ਼ ਵੱਧ ਰਿਹਾ, ਜਿਹੜੇ ਘਰੇ ਲੋਕ ਬੈਠੇ ਆ ਜਿਹੜੇ ਉਹ ਕਿਉਂ ਨਹੀਂ ਆ ਰਹੇ ਗੇ, ਜਿਹੜਾ ਹੋਰ ਜਥੇਬੰਦੀਆਂ ਕਿਉਂ ਨਹੀਂ ਆ ਰਹੀਆਂ ਗੀਆਂ?
ਪਹਿਲੀ ਗੱਲ ਤਾਂ ਇਹ ਹੈ ਬਾਈ ਜੀ, ਆਪਾਂ ਕਹਿੰਦੇ ਬਿਗਲ ਵੱਜ ਵੱਜ ਚੁੱਕਿਆ ਹੈਗਾ।
ਜੀ।
ਜਦ ਜਗਦੀ- ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਚੁੱਕੇ ਆ ਤੇ ਐਂ ਸਮਝ ਲੜੀ ਤੁਰ ਚੁੱਕੀ ਆ ਵੀ ਸਰਕਾਰਾਂ ਇਹ ਨਾ ਦੇਖਣ ਵੀ ਇਕੱਲਾ ਜਗਜੀਤ ਸਿੰਘ ਡੱਲੇਵਾਲ ਬੈਠਾ ਹੈਗਾ ਵੀ ਖਬਰ ਨਹੀਂ ਦੁਬਾਰਾ ਕੰਮ ਖਤਮ ਹੋ ਜਾਊਗਾ, ਵੀ ਇਹ ਤਾਂ ਲੜੀ ਤੁਰ ਪਈ।
ਜੀ। ਜੀ। ਜੀ।
ਬਾਕੀ ਜਿਹੜੇ ਘਰੇ ਬੈਠੇ ਵੀਰ, ਆਪਾਂ ਕਹਿੰਦੇ ਆ ਵੀ ਮਲੇਰਕੋਟਲੇ ਇਕੱਲਾ ਹਾਂ ਦਾ ਨਾਰਾ ਮਾਰਿਆ ਸੀਗਾ ਤੇ ਲੋਕ ਯਾਦ ਕਰਦੇ ਹਨ ਵੀ ਤੁਸੀਂ ਯਾਰ ਇੱਕ ਵਾਰੀ ਆ ਕੇ ਤੇ ਹਾਂ ਦਾ ਨਾਰਾ ਤਾਂ ਮਾਰ ਜੋ, ਆਪਦਾ ਜ਼ਮੀਰ ਤਾਂ ਜਗਾ ਲਓ, ਤੁਸੀਂ ਜਾਗਦੀਆਂ ਜ਼ਮੀਰਾਂ ਵਾਲਾ ਚ ਆ ਜਾਓਗੇ, ਗਿਣਤੀ ਆਜੂ ਤੁਹਾਡੀ।
ਜੀ। ਜੀ। ਹੂੰ ਹੂੰ
ਘਰੇ ਬਹਿ ਕੇ ਜੰਗ ਨਹੀਂ ਜਿੱਤੀ ਜਾਂਦੀ, ਜਿਵੇਂ ਬਜ਼ੁਰਗਾਂ ਨੇ ਦੱਸਿਆ ਹੈਗਾ, ਰਜਾਈਆਂ 'ਚ ਬਹਿ ਕੇ।
ਜੀ।
ਜੇ ਇੱਥੇ ਆਉਂਗੇ ਫੇਰ ਹੀ ਕੋਈ ਬਣਨਾ ਆਪਣਾ, ਫੇਰ ਹੀ ਆਪਣਾ ਸਾ- ਹੱਕ ਮਿਲਣੇ ਆਪਾਂ ਨੂੰ।
ਜੀ ਬਿਲਕੁਲ। ਤਾਂ ਕਿਵੇਂ ਲੱਗ ਰਿਹਾ ਹੈਗਾ, ਲੋਕ ਆਪ ਮੁਹਾਰੇ ਜਿਹੜਾ ਹੈਗਾ ਪ੍ਰਸ਼ਾਦਾ ਲੈ ਕੇ ਆ ਰਹੇ ਹੈਗੇ, ਲੰਗਰ ਚੱਲ ਰਹੇ ਆ ਥਾਂ ਥਾਂ ਤੇ, ਤਾਂ ਪਹਿਲਾਂ ਵਾਂਗੂ ਜਿੰਦਾ ਪਹਿਲਾਂ ਅ, ਲੰਗਰ ਚੱਲ ਰਹੇ ਸੀ ਉਹੀ ਮਾਹੌਲ ਬਣੂਗਾ?
ਬਣੂਗਾ ਹੀ ਬਣੂਗਾ। ਆਹ ਦੇਖੋ, ਆਹ ਪਈ ਹੈ ਢੋਲੀ, ਅਸੀਂ ਵੀ ਲੈ ਕੇ ਆਏ ਆ ਪਿੰਡੋਂ।
ਅੱਛਾ ਜੀ।
ਰੋਜ਼ਾਨਾ ਤੀਜੇ ਦਿਨ ਅਸੀਂ ਭੇਜਣਾ ਹੀ ਭੇਜਣਾ, ਤੀਜੇ ਚੌਥੇ ਦਿਨ ਲੰਗਰ, ਪ੍ਰਸ਼ਾਦਾ, ਦੁੱਧ।
ਜੀ।
ਇਹ ਤਾਂ ਦੇਖੋ ਆਪ ਨੂੰ ਗੁਰੂ ਦੀ ਬਖਸ਼ਿਸ਼ ਹੈ।
ਜੀ।
ਗੁਰੂ ਨਾਨਕ ਦੇਵ ਜੀ ਦੇ ਵੀਹ ਰੁਪਈਆਂ ਵਾਲਾ ਲੰਗਰ ਆ, ਇਹ ਨਾ ਮੁੱਕਿਆ ਨਾ ਮੁੱਕਣਾ, ਚਾਹੇ ਸਰਕਾਰਾਂ ਜ਼ੋਰ ਲਾ ਲਾ ਲੈਣ, ਮੁਗਲ ਜ਼ੋਰ ਲਾ ਹਟੇ ਆ, ਇਹ ਨਾ ਸਿੱਖ ਹਟ- ਦਵੇ ਹੀ ਨਾ ਦਬਣੇ ਆ।
ਜੀ। ਜੀ।
ਠੀਕ ਹੈ।
ਜੀ।
ਇਹ ਤੋਂ ਬਿਹਤਰ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਟਾਈਮ ਸਿਰ ਮੰਨ ਲਈਆਂ ਜਾਣ ਤੇ ਵਧੀਆ ਗੱਲ ਆ।
ਹੂੰ ਜਿੰਨਾ ਚਿਰ ਮੰਗਾਂ ਤੁਹਾਡੀਆਂ ਪੂਰੀਆਂ ਨਹੀਂ ਹੁੰਦੀਆਂ ਉਹਨਾਂ ਚਿਰ ਇਹ ਜਿਹੜਾ ਹੈਗਾ ਚੱਲਦਾ ਰਹੂਗਾ ਉਵੇਂ ਹੀ।
ਇਹ ਚੱਲਦਾ ਰਹੂਗਾ ਜੀ, ਚਾਹੇ ਸਾਲ ਹੋਰ ਲੱਗ ਜੇ।
ਜੀ।
ਤੁਹਾਨੂੰ ਦੱਸਿਆ ਲੜੀ ਤੁਰ ਪਈ ਜੀ ਤੇ ਇਹ ਤੋਂ ਬਾਅਦ ਸਾਡੇ ਯੋਧੇ ਹੋਰ ਤਿਆਰ ਨੇ।
ਹਾਂ ਜੀ ਬਿਲਕੁਲ, ਕਣਕਾਂ ਬੀਜ ਲੀਆਂ ਤੇ ਹੁਣ ਕਿਸਾਨ ਵਿਹਲੇ ਹੋ ਗਏ ਆ।
ਹਾਂ, ਵਿਹਲੇ ਹੋ ਗਏ। ਪਹਿਲਾਂ ਇੱਥੇ ਜਿਵੇਂ ਤੁਹਾਨੂੰ ਦੱਸਦਾ, ਅੱਜ ਵੀ ਫਿਰਦੇ ਆ, ਖੂਬੀ ਏਜੰਸੀਆਂ ਦੇ ਵਿੱਚ ਫਿਰਦੀਆਂ ਹੁੰਦੀਆਂ ਨੇ ਰਿਪੋਰਟਾਂ ਗਈਆਂ ਆਉਣਗੀਆਂ ਵੀ ਮੈਦਾਨ ਤਾਂ ਖਾਲੀ ਹੋ ਗਏ ਜੀ, ਇਕੱਲੀ ਸਟੇਜ ਤੇ ਇਕੱਠ ਹੈ।
ਜੀ।
ਚਲੋ ਝੋਨਾ ਵੱਢਣੇ ਲੋਕਾਂ ਨੇ, ਕਣਕਾਂ ਬੀਜਣੇ, ਹੁਣ ਵਿਹਲੇ ਹੋ ਗਏ ਤੇ ਉੱਥੇ ਘਰੇ ਬੈਠਣਾ, ਉਹ ਲੋਕ ਇੱਥੇ ਆ ਗਏ।
ਹੂੰ ਜੀ।
ਇਹ ਤਾਂ ਹਜੇ ਕੁਝ ਵੀ ਨਹੀਂ ਗਈ ਹੜ, ਹਜੇ ਤਾਂ ਤੁਰੇ ਆਉਂਦੇ ਆ ਟਰਾਲੀਆਂ ਭਰ ਭਰ।
ਜੀ।
ਅੱਜ ਅਸੀਂ ਪਿੰਡ ਜਾ ਰਹੇ ਹਾਂ ਵਾਪਸੀ ਵੀ ਟਰਾਲੀ ਫੇਰ ਤਿਆਰ ਕਰਨੀ ਇੱਕ ਹੋਰ।
ਹੂੰ ਕਿ ਕਿਹੜੇ ਪਿੰਡੋਂ ਬਾਈ ਜੀ ਆਪਾਂ?
ਅਸੀਂ ਪਿੰਡ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ ਤੋਂ ਜੀ।
ਅੱਛਾ, ਪਿੰਡ ਲਹਿਰਾ, ਜ਼ਿਲ੍ਹਾ ਬਠਿੰਡਾ, ਧੂਰਕੋਟ ਤੋਂ।
ਹਾਂਜੀ।
ਅ, ਬਿਲਕੁਲ। ਤੇ ਕਿ- ਅ, ਜਿਹੜੇ ਤੁਹਾਡੇ ਪਿੰਡ ਦੇ ਵਿੱਚ ਤਕਰੀਬਨ ਹਰ ਰੋਜ਼ ਵਾਂਗੂ ਸੰਗਤ ਆ ਰਹੀ ਹੈ?
ਹਾਂਜੀ, ਕੱਲ ਵੀ
ਇਸ ਮੋਰਚੇ ਦੇ ਵਿੱਚ ਜ਼ਿਲ੍ਹਾ ਬਠਿੰਡਾ ਦਾ ਪਹਿਲਾ ਨੰਬਰ ਹੈ ਜੀ। ਉਹ ਸਾਰੇ ਜ਼ਿਲ੍ਹਿਆਂ ਦੀ ਆਮਦ ਹੈ, ਬਠਿੰਡੇ ਜ਼ਿਲ੍ਹੇ ਦੀ ਇੱਥੇ ਪਹਿਲਾ ਨੰਬਰ ਤੇ ਆਮਦ ਹੈ ਸ- ਸਾਰੇ ਬਠਿੰ- ਜ਼ਿਲ੍ਹਿਆਂ ਦੇ ਵਿੱਚੋਂ।
ਜੀ। ਜੀ। ਜੀ।
ਹਾਂ।
ਬਿਲਕੁਲ, ਇੱਥੇ ਜੈਤੋ ਤੋਂ ਵੀ ਆਏ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਅ, ਕਿਵੇਂ ਲੱਗ ਰਿਹਾ ਬਾਈ ਜੀ, ਅ, ਜ਼ਿਲ੍ਹਾ ਫਰੀਦਕੋਟ ਤੋਂ ਆ ਰਹੇ ਆ ਲੋਕੀ ਇੱਥੇ?
ਜਾਂ ਬਹੁਤ ਜ਼ਿਆਦਾ ਆ ਰਹੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਗੁਰਤੇਜ ਸਿੰਘ ਆ।
ਜੀ।
ਡੱਲੇਵਾਲ ਸਾਹਿਬ ਜੀ ਤਿਲਕ ਤਿਲਕ ਕੇ ਮਰਨ ਜਾ ਰਹੇ ਆ, ਪਰ ਉਹਨਾਂ ਦੀ ਕੋਈ ਪਰਵਾਹ ਨਹੀਂ ਕਿ ਮੈਂ ਸਦਾ ਹੱਥ ਦੇ ਦੂੰਗਾ, ਦੇ ਸਕਦੀ ਦੇ ਦਿਆਂ, ਪਰ ਮੈਂ ਪਿੱਛੇ ਨਹੀਂ ਹਟੂੰਗਾ।
ਜੀ। ਜੀ।
ਪਰ ਅਸੀਂ ਉਹਦੇ ਨਾਲ ਖੜੇ ਆ, ਸਾਰੇ ਪਰਿਵਾਰ ਨੂੰ ਆਉਣੇ ਆ, ਕਿਤੇ ਨਹੀਂ ਜਾਂਦੇ।
ਜੀ।
ਇੱਥੇ ਆ ਅੱਠ ਦਿਨ ਹੋ ਗਏ ਆਇਆਂ ਨੂੰ, ਪਹਿਲਾਂ ਪਹਿਲਾਂ ਵੀ ਲਾ ਕੇ ਗਏ ਆ ਇੱਥੇ।
ਬਿਲਕੁਲ ਨਹੀਂ ਜਾਵਾਂਗੇ ਕਿਤੇ ਵੀ, ਪਰ ਜੇ ਇਸ ਇੱਕ ਬੰਦੇ ਨੂੰ ਹੋ ਗਿਆ ਨਾ, ਦੁਨੀਆ ਦਾ ਰਹਿਣਾ ਕੱਖ ਨਹੀਂ ਹਾਂ, ਇਹ ਸਾਡੀ ਬੇਨਤੀ ਪ੍ਰਵਾਨ ਕਰਨੀ।
ਜੀ। ਵੇਖੋ, ਬਜ਼ੁਰਗ ਖੜੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅ, ਕਿਵੇਂ ਲੱਗ ਰਿਹਾ ਤੁਹਾਨੂੰ ਮੋਰਚੇ ਦਾ ਜੀ?
ਪੁੱਤ, ਮੋਰਚੇ ਦਾ ਕੀ, ਜਦੋਂ ਬੰਦਾ ਇੱਕ ਕੁੱਤਾ ਹੋ ਜੇ ਤੇ ਕੁੱਤੇ ਨੂੰ ਕਿੰਨੇ ਕੁ ਡੰਡੇ ਮਾਰੀ, ਜਦੋਂ ਢੀਠ ਹੋ ਗਿਆ। ਅਸੀਂ ਤਾਂ ਬੜਾ ਬੋਲ ਬੋਲ ਕੇ ਥੱਕ ਗਏ ਆ, ਪਰ ਇਹ ਜਿੰਨਾ ਵੀ ਲਾ ਲੂ ਨਾ ਜ਼ੋਰ, ਜਿੰਨਾ ਵੀ ਜ਼ੋਰ ਲਾ ਲੂ ਨਾ, ਹੋਰ ਸੁਣਾ ਬਾਈ, ਸਤਿ ਸ੍ਰੀ, ਜਿੰਨਾ ਵੀ ਜ਼ੋਰ ਲਾ ਲੂ ਨਾ ਇਹ ਸਿੱਖੋ ਕੌਮ ਆ ਜਿਹੜੇ ਨਾ ਮੀਆਂ ਮੰਨੂ ਵੜਦਾ ਸੀ ਨਾ ਤੇ ਦੂਣ ਸਵਾਏ ਹੋਏ ਅਹਿਮਦ ਸ਼ਾਹ ਅਬਦਾਲੀ ਜ਼ੋਰ ਲਾ ਗਿਆ।
ਜੀ, ਹੂੰ ਜੀ, ਜੀ,
ਉਹ ਇਹ ਤਾਂ ਲੰਡੇ ਬਾਂਦਰ ਨੂੰ ਪਤਾ ਹੀ ਨਹੀਂ, ਇਹਨੇ ਤਾਂ ਮੈਨੂੰ ਮੇਰੇ ਕਿਤੇ ਇਤਿਹਾਸ ਨਹੀਂ ਪੜਿਆ।
ਹੂੰ
ਇਹਦੇ ਨਾਲ ਉਹ ਹਾਲਤ ਹੋਊਗੀ, ਇੰਦਰਾ ਨੂੰ ਵੱਜੀ ਸੀ ਨਾ ਗੋਲੀ, ਇਹਦੇ ਪਿੱਛੋਂ ਦੀ ਮਾਰਨੀ ਅਸੀਂ।
ਹੂੰ
ਵੇਂਦਾ ਨਹੀਂ ਬਣਦਾ ਕੀ ਆਹ ਕਾਹਦੇ ਵਾਸਤੇ ਲਾਇਆ, ਆਹ ਕਾਹਦੇ ਵਾਸਤੇ ਆ ਹੂੰ ਵੀ ਇਹਦੀ ਬੋਟੀ ਬੋਟੀ ਕਰਨੀ ਅਸੀਂ।
ਜੀ, ਹੂੰ
ਇਹ ਬੰਦੇ ਦਾ ਪੁੱਤ ਬਣ ਕੇ ਵੀ ਸਾਡੀਆਂ ਧੀਆਂ, ਸਾਡੀਆਂ ਭੈਣਾਂ ਇੱਥੇ ਸੜਕਾਂ ਤੇ ਰੋਣੀਆਂ, ਸਾਡਾ ਧਰਮਾਂ ਰੋਣ ਨਿਕਲਦਾ ਵੀ ਸਾਡੇ ਨਾਲ ਬਣਿਆ ਕੀ।
ਹੂੰ
ਸਾਡਾ ਰੋਣ ਨਿਕਲਦਾ ਅਸੀਂ ਪੁੱਤ ਬਾਬਾ ਗੁਰਬਖਸ਼ ਸਿੰਘ ਦੀ ਨੌਵੀਂ ਪੀੜ੍ਹੀ ਆ।
ਜੀ।
ਆ ਮੇਰੇ ਚਾਚਾ ਜੀ ਖੜੇ ਅਸੀਂ ਇਹਨਾਂ ਦੀ ਨੌਵੀਂ ਪੀੜ੍ਹੀ ਆ।
ਜੀ, ਜੀ।
ਹੂੰ ਤੇ ਅਸੀਂ ਉਹਨਾਂ ਦਾ ਪਰਿਵਾਰ ਆ ਅਸੀਂ, ਤੇ ਅਸੀਂ ਕਦੇ ਵੀ ਉਹ ਪਿੱਛੇ ਹਟਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਅੱਛਾ ਜੀ। ਜੀ।
ਅਸੀਂ ਇਹਨੂੰ ਮਿਲਾਂਗੇ ਲਾਜ਼ਮੀ।
ਜੀ।
ਇਹਨੂੰ ਆਪ ਹੀ ਸੋਚ ਜਾਣਾ ਚਾਹੀਦਾ ਵੀ ਅਸੀਂ ਵੇਖੋ ਰਲ ਮਿਲ ਕੇ ਆਪਾਂ ਸਾਰੇ ਰਹਿ ਰਹੇ ਸਾਂ, ਕੋਈ ਕਿਸੇ ਦਾ ਕੋਈ ਤਕਰਾਰਬਾਜ਼ੀ ਨਹੀਂ ਸੀ, ਨਾ ਕੋਈ ਹਿੰਦੂ ਦੀ, ਨਾ ਕੋਈ ਸਿੱਖ ਦੀ, ਨਾ ਮੁਸਲਮਾਨ ਦੀ। ਕਿਸੇ ਦੀ ਮਸਜਿਦ ਢਾਉਂਦਾ, ਕਿਸੇ ਦਾ ਗੁਰਦੁਆਰਾ ਢਾਉਂਦਾ, ਕਿਸੇ ਦਾ ਮੰਦਿਰ ਢਾਉਂਦਾ। ਮੈਂ ਤਾਂ ਨਾ ਐਡਾ ਵੱਡਾ ਬੇਵਕੂਫ ਆਦਮੀ ਕਿਤੇ ਲੱਭਿਆ ਨਹੀਂ ਲੱਭਣਾ।
ਜੀ।
ਇਹ ਤਾਂ ਖੌਰੇ ਕਿੱਧਰੋਂ, ਪਰ ਇਹ ਬੰਦੇ ਦਾ ਪੁੱਤ ਨਹੀਂ। ਇਹ ਤਾਂ ਅਸੀਂ ਤਜਰਬਾ ਲਾ ਲਿਆ ਨਾ, ਜੇ ਬੰਦੇ ਦਾ ਪੁੱਤ ਹੁੰਦਾ ਤਾਂ ਇੱਥੋਂ ਤੱਕ ਗੱਲ ਹੀ ਨਹੀਂ ਸੀ ਅੱਪੜਦੀ। ਸਾਨੂੰ ਉੱਥੇ ਬਹਾ ਕੇ ਵੇਖੋ ਡੇਢ ਸਵਾ ਸਾਲ ਮੰਗਾ ਮੰਨ ਕੇ ਸਾਨੂੰ ਠਾ ਕੇ ਤੇ ਕੰਜਰ ਫੇਰ ਉੱਥੇ ਹੀ ਉੱਥੇ ਆਖਰ ਇਹ ਤਾਂ ਤੁਹਾਨੂੰ ਵੀ ਪੁੱਤ ਸਾਰਾ ਪਤਾ, ਫੇਰ ਉੱਥੇ ਹੀ। ਹੁਣ ਜੇ ਸਾਡੀਆਂ ਜ਼ਮੀਨਾਂ ਖੁੱਸ ਗਈਆਂ ਤੇ ਅਸੀਂ ਖਾਵਾਂਗੇ ਕੀ? ਜੇ ਸਾਡਾ ਸਭ ਕੁਝ ਖੁੱਸ ਗਿਆ, ਅਸੀਂ ਖਾਵਾਂਗੇ ਕੀ? ਔਰ ਅਸੀਂ ਕਿਵੇਂ ਜੰਗਲ ਪੁੱਟ ਕੇ ਜ਼ਮੀਨਾਂ ਬਣਾਈਆਂ, ਸਾਡੇ ਵੱਡਿਆਂ ਨੇ ਭੁੱਖਿਆ ਰਹਿ ਰਹਿ ਕੇ ਜ਼ਮੀਨਾਂ ਬਣਾਈਆਂ। ਅਸੀਂ ਕਿਵੇਂ ਦੇ ਦਿਆਂਗੇ ਮਾਨੀ ਦਵਾਨੀ ਨੂੰ, ਕਿਵੇਂ ਛੱਡ ਦਿਆਂਗੇ ਇਹਨਾਂ ਨੂੰ? ਮਰ ਜਾਵਾਂਗੇ ਸਾਰੀ ਦੁਨੀਆ, ਪਰ ਛੱਡਾਂਗੇ ਨਹੀਂ। ਆਹ ਕੁਛ ਆ ਪੁੱਤ।
ਜੀ ਬਿਲਕੁਲ। ਅੰਕਲ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੱਡੇ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਿਹੜਾ ਗਿਆ ਆਪਣੀਆਂ ਜਾਇਦਾਦਾਂ ਜਾ ਰਹੀਆਂ ਹੈਗੀਆਂ, ਜਿੱਦਾਂ ਕਿ ਆਪਾਂ ਕਹੀਏ ਮਟਰ ਹੈਗੇ ਆ ਸੱਤਰ ਰੁਪਏ ਕਿਲੋ ਆਪਣੇ ਬਾਜ਼ਾਰ ਦੇ ਵਿੱਚ ਮਿਲ ਰਹੇ ਆ, ਠੀਕ ਹੈ, ਜਾਂ ਟਮਾਟਰ ਹੈਗੇ ਆ ਉਹ ਅੱਸੀ ਨੱਬੇ ਰੁਪਏ ਨੂੰ ਭਾਅ ਛੂਹ ਰਿਹਾ ਹੈਗਾ, ਠੀਕ ਹੈ, ਤਾਂ ਉਹੀ ਮਟਰ ਜਿਹੜੇ ਮੰਡੀਆਂ ਦੇ ਵਿੱਚ, ਸੜਕਾਂ ਦੇ ਵਿੱਚ ਦਸ ਦਸ ਰੁਪਏ ਨੂੰ ਕਿਸਾਨਾਂ ਦੇ ਵਿਕਦੇ ਨਹੀਂਗੇ। ਇਹ ਸਭ ਕੁਝ ਗਲਤ ਨਹੀਂ ਹੋ ਰਿਹਾ?
ਬਿਲਕੁਲ ਗਲਤ ਹੋ ਰਿਹਾ ਜੀ। ਜਦੋਂ ਤੱਕ ਫਸਲ ਆਪਣੇ ਕੋਲ ਹੁੰਦੀ ਹੈ ਉਹ ਪੰਜ ਦਸ ਰੁਪਏ ਕਿਲੋ ਹੈ, ਜਦੋਂ ਵਪਾਰੀਆਂ ਕੋਲ ਚਲੀ ਜਾਏ ਉਹੀ ਫਸਲ ਸੱਤਰ ਅੱਸੀ ਰੁਪਏ ਕਿਲੋ ਹੋ ਜਾਂਦੀ ਹੈ। ਅਸੀਂ ਆਪਣੀ ਫਸਲ ਦਾ ਭਾਅ ਤੈਅ ਨਹੀਂ ਕਰ ਸਕਦੇ।
ਸਾ- ਜਦੋਂ ਵੀ ਅਸੀਂ ਮੰਡੀ ਜਾਂਦੇ ਆ, ਕੋਈ ਵਪਾਰੀ ਆਣ ਕੇ ਤੈਅ ਕਰਦਾ ਵੀ ਇਹ ਕਣਕ ਇਸ ਰੇਟ ਵਿਕੇਗੀ, ਝੋਨਾ ਇਸ ਰੇਟ ਵਿਕੇਗਾ। ਅਸੀਂ ਇਸ ਤੋਂ ਖੁਸ਼ ਨਹੀਂ ਹੈਗੇ ਬਿਲਕੁਲ ਗਲਤ ਹੋ ਰਿਹਾ ਜੀ ਇਹ।
ਜੀ। ਜੀ ਬਿਲਕੁਲ। ਉਹ ਤੇ ਹੋਰ ਮਾਤਾਵਾਂ ਵੀ ਖੜੀਆਂ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਮਾਤਾਵਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਧਰਨੇ ਦੇ ਵਿੱਚ ਆਉਂਦਿਆਂ ਨੂੰ ਜੀ? ਧਰਨੇ 'ਚ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਜੀ?
ਅਸੀਂ ਜੀ ਲਗਾਤਾਰ ਜਦੋਂ ਦਿੱਲੀ ਤੇ ਚੱਲੇ ਉਦੋਂ ਦੀ ਆਉਂਦੇ ਆ।
ਜੀ, ਘਰ ਦਾ ਫਿਕਰ ਨਹੀਂ ਹੈਗਾ?
ਘਰ ਦਾ ਫਿਕਰ ਜੋ ਸਾਡਾ ਮੁੱਦਾ ਹੀ ਇੱਥੇ ਹੈ।
ਅੱਛਾ ਜੀ।
ਸਾਰਾ ਮੁੱਦਾ ਹੀ ਇੱਥੇ ਹੈ, ਸਾਡਾ ਘਰ ਵੀ ਇਹੀ ਹੈ।
ਜੀ, ਹੁਣ ਇੱਥੇ ਹੀ ਘਰ ਬਣਾ ਲੈਣਾ?
ਇੱਥੇ ਹੀ ਘਰ ਬਣਾ ਹੁੰਦੀਆਂ, ਇਸੇ ਤਰ੍ਹਾਂ ਹੀ ਚੱਲਾਂਗੇ ਅਸੀਂ।
ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਇਸੇ ਤਰ੍ਹਾਂ ਚੱਲੋਗੇ।
ਬਾਕੀ ਸਿਰੇ ਜੀ ਮੁੱਦੇ ਕੀ ਬਾਤ ਚ ਰੋਜ਼ ਕਹਿੰਦੇ ਆ ਜੀ ਇੱਕ ਮੰਚ ਤੇ ਬੈਠੋ, ਉਹ ਕਰੋ, ਬਾਹ ਕਰੋ। ਜਦੋਂ ਉਹਨਾਂ ਨੂੰ ਸਾਰੀਆਂ ਮੰਗਾਂ ਉਹਨਾਂ ਨੇ ਮੰਗੀਆਂ ਉੱਥੇ ਹੋਰ ਕਿਸੇ ਨੂੰ ਮੰਚ ਤੇ ਬੈਠਣ ਦੀ ਜ਼ਰੂਰਤ ਹੀ ਨਹੀਂ।
ਜੀ,
ਸਾਰੀ ਇਹ ਜਿਹੜੀ ਮੋਦੀ ਸਰਕਾਰ ਹੈਗੀ, ਉਹੀ ਬੈਠਣ, ਉਹੀ ਲਾਗੂ ਕਰਨ, ਕਿਸੇ ਦਾ ਮਸਲਾ ਹੀ ਨਹੀਂ ਉੱਥੇ। ਹੋਰ ਕਰਨਾ ਤਾਂ ਉਹਨਾਂ ਨੇ ਹੈ। ਹੋਰ ਤਾਂ ਕਿਸੇ ਦਾ ਇਹ ਮਸਲਾ ਹੀ ਨਹੀਂਗਾ। ਸਾਰੀ ਗੱਲਬਾਤ, ਸਾਰਾ ਉਹਨਾਂ ਨੇ ਮੁੱਦਾ ਉਹਨਾਂ ਨੇ ਉਹ ਕਰਨਾ।
ਜੀ ਬਿਲਕੁਲ।
ਹਾਂ।
ਤਾਂ ਅ,
ਤੇ ਕਹਿੰਦੇ ਆ ਵੀ ਉਹ ਪਾਰਟੀ ਦਾ ਬੈਠੋ, ਉਹ ਪਾਰਟੀ ਦਾ ਬੈਠੋ, ਉਹ ਕਿਸਾਨ ਬੈਠੋ, ਕਿਸੇ ਦਾ ਬੈਠਣ ਦਾ ਹੱਕ ਨਹੀਂ। ਹੱਕਾਂ ਮੰਨੀਆਂ ਹੋਈਆਂ ਉਹ ਲਾਗੂ ਨਹੀਂ ਕਰ ਲਏ। ਰੌਲਾ ਤਾਂ ਆਹੀ ਹੈ, ਉਹਨਾਂ ਨੇ ਲਾਗੂ ਕਰਨੀਆਂ ਕਰ ਦੇਣਗੇ, ਮੁੱਦਾ ਸਾਰੇ ਹੀ ਖਤਮ।
ਜੀ ਬਿਲਕੁਲ। ਤਾਂ ਘਰ ਦਾ ਫਿਕਰ ਨਹੀਂ ਹੈਗਾ, ਤੁਸੀਂ ਇੱਥੇ ਧਰਨੇ ਤੇ ਆ ਜਾਂਦੇ ਹੋ, ਮਗਰੋਂ ਘਰ ਦੇ ਜਿਹੜੇ ਆ ਉਹ ਨੂੰਹਾਂ ਵੀ ਕਹਿੰਦੀਆਂ ਹੋਣਗੀਆਂ ਵੀ ਇਹ ਨਿੱਤ ਜਿਹੜੀ ਹੈਗੀ ਮਾਤਾ ਧਰਨੇ ਤੇ ਜਾ ਵੜਦੀ ਹੈ।
ਨੂੰਹ ਵੀ ਬਾਹਰ ਬੈਠੀ ਹੈਗੀ ਤੇ ਤਾਂ ਵੀ ਆਪਦਾ ਟਾਈਮ ਚੋਂ ਟਾਈਮ ਕੱਢ ਕੇ ਤਾਂ ਵੀ ਫਿਰ ਅਸੀਂ ਆਪਦੇ ਮੁੱਦੇ ਨਾਲ ਜੁੜੇ ਆ।
ਪਰ ਧਰਨੇ ਤੇ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ ਸੀ, ਹਾਂ। ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇਸੇ ਇਸੇ ਤਰ੍ਹਾਂ ਹੀ ਆਉਂਦੇ ਰਹਾਂ।
ਜੀ ਬਿਲਕੁਲ। ਕੀ ਲੱਗਦਾ ਮੰਗਾਂ ਪੂਰੀਆਂ ਹੋ ਜਾਣਗੀਆਂ?
ਉਹ ਤਾਂ ਹੁਣ ਮੋਦੀ ਦੇ ਸਾਰੇ ਜਾਂ ਗਵਰਨਮੈਂਟ ਦੇ, ਸਾਡੇ ਤਾਂ ਕੀ ਸਾਰੇ ਆ, ਅਸੀਂ ਤਾਂ ਆਵਾਂ- ਆਵਾਂਗੇ ਜ਼ਰੂਰ, ਕਰਾ ਕੇ ਹਟਾਂਗੇ।
ਮੰਗਾਂ ਪੂਰੀਆਂ ਕਰਾ ਕੇ ਹਟੋ।
ਕਰਾ ਕੇ ਹਟਾਂਗੇ।
ਜੀ ਬਿਲਕੁਲ। ਕਹਿੰਦੇ ਵੀ ਅਸੀਂ ਜਿਹੜੀਆਂ ਮੰਗਾਂ ਉਹ ਆਪਣੀਆਂ ਪੂਰੀਆਂ ਕਰਾ ਕੇ ਹਟਾਂਗੇ, ਉਨਾ ਚਿਰ ਜਿਹੜਾ ਹੈਗਾ ਅਸੀਂ ਧਰਨੇ ਤੋਂ ਨਹੀਂ ਜਾਵਾਂਗੇ।